ਖ ਖਟਾਰਾ ਨੋ ਖ ਗ ਗਣਪਤੀ ਨੋ ਗ ਘ ਘਰ ਨੋ ਘ ਚ ਚਕਲੀ ਨੋ ਚ ਛ ਛਤਰੀ ਨੋ ਛ ਜ ਜਮਰੂਖ ਨੋ ਜ ਸ ਜ਼ ਬਲਾ ਨੋ ਜ਼ ਟ ਟ ਮ ਟ ਨੋ ਟ ਠ ਠ ਲਿਆ ਨੋ ਠ ਡ ਡ ਮ ਰੂ ਨੋ ਡ ਢ ਢ ਗਲਾ ਨੋ ਢ ਅਣਾ ਫੇਣ ਨੋ ਅਣਾ ਤਾ ਤਲਵਾਰ ਨੋ ਤਾ ਥਾ ਥਾੜ ਨੋ ਥਾ ਗਾ ਡੜਾ ਨੋ ਦੋ ਧਾ ਧਜਾ ਨੋ ਦੋ ਨਾ ਨਗਾਰਾ ਨੋ ਨਾ ਪੋ ਪਤੰਗ ਨੋ ਪੋ ફા ફટકડા નોફો બ બાકરી નો બ ભમરડા નો ભ મરચા મારચા નો મો નોય નો ર નો ર ਲਾ ਲਸਣ ਨੋ ਲ ਵਾ ਵਹਾਨ ਨੋ ਵ ਸ ਸਰਣਾਈ ਨੋ ਸ ਸਛਟ ਕੋਣ ਨੋ ਸ ਸ ਸਸਲਾ ਨੋ ਸ ਹ ਹਰਾਨ ਨੋ ਹ તો મિત્રો આજે આપણે શીખ્યા ગુજરાતી કકો જો તમને આ વિડીયો પસંદ આવ્યો હોય તો ચેનલ ને સબસ્ક્રાઈબ કરી દેજો અને વિડીયોને લાઈક અને શેર કરવાનું ભૂલતા નહીં